ਹੈਲੋ।
ਹੂੰ।
ਪਰਮੀਤ, ਰਿਕੁਐਸਟ ਆ, ਪਲੀਜ਼ ਬਣ ਕੇ ਚੁੱਪ ਕਰ ਰਹੀ, ਠੀਕ ਆ? ਜੋ ਕੁਛ ਕਹਿੰਦੀ ਆ ਸੁਣ ਲਈ।
ਤੇ ਜੀ ਮੈਨੂੰ ਇੱਕ ਗੱਲ ਦਾ ਨਹੀਂ ਨਹੀਂ ਨਹੀਂ, ਇੱਕ ਸਿਰਫ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੀ ਸਿਰਫ, ਠੀਕ ਆ ਨਾ?
ਮੇਰੀ ਮੈਂ ਤੇਰੇ ਪੈਰੀ ਹੱਥ ਲਾਉਣਾ, ਠੀਕ ਆ? ਮੈਂ ਹੋਰ ਕੁਛ ਨਹੀਂ ਮੰਗਦਾ। ਹਾਂ,
ਕਿ ਤੇਰੇ ਨਾਲ ਤੂੰ ਮੈਨੂੰ ਜਿੱਥੇ ਜਿੱਥੇ ਖੜਾਇਆ ਮੈਂ ਤੇਰੇ ਨਾਲ ਖੜੀ ਆ ਨਾ?
ਖੜੀ ਖੜੀ ਹਾਂ।
ਖੜੀ ਆ ਨਾ? ਜੇ ਤੂੰ ਮੈਨੂੰ ਅੱਧੀ ਰਾਤ ਨੂੰ ਕਿਹਾ ਸੀ ਜਾਣਾ, ਮੈਂ ਤੇਰੇ ਨਾਲ ਹਰ ਇੱਕ ਤੇਰੀ ਗੱਲ ਮੰਨੀ ਆ, ਮੰਨੀ ਕਿ ਨਹੀਂ ਮੰਨੀ?
ਹਾਂ, ਮੰਨੀ ਹਾਂ।
ਠੀਕ ਆ ਨਾ? ਤੂੰ ਮੈਨੂੰ ਕਿਹਾ ਕਿ ਤੂੰ ਕਹਿ ਦੀ ਵੀ ਮੇਰੀ ਭੈਣ, ਮੈਂ ਤੇਰੇ ਕਰਕੇ ਭੈਣ ਬਣ ਗਈ, ਠੀਕ ਆ? ਸਿਮਰਨ ਨੂੰ ਤੂੰ ਕਿਹਾ ਕਿ ਮੇਰੇ ਤਾਏ ਦੀ ਕੁੜੀ ਆ, ਮੈਂ ਉਹ ਬਣ ਗਈ, ਠੀਕ ਆ? ਉਦੋਂ ਬਾਅਦ ਤੂੰ ਮਨਜੀਤ ਨੂੰ ਆਪਦੇ ਮੂੰਹੋਂ ਮੈਨੂੰ ਦੱਸ ਦੇਗਾ, ਬਹੁਤ ਵਧੀਆ ਰਹੇਗਾ। ਮੈਨੂੰ ਬਹੁਤ ਮੈਂ ਤੈਨੂੰ ਬਹੁਤ
ਯਾਰ ਮੇਰੀ ਗੱਲ ਸੁਣ ਲੈ, ਜੇ ਮੈਂ ਤੈਨੂੰ ਫਿਰ ਮੈਂ ਉਹੀ ਗੱਲਾਂ ਫੇਰ ਮੈਂ ਉਹਨੂੰ ਇਹ ਗੱਲਾਂ ਦੱਸੂਗਾ, ਤੈਨੂੰ ਇਹ ਦੱਸ ਪਹਿਲਾਂ।
ਤੂੰ ਉਹਨੂੰ ਇਹ ਗੱਲ ਕਹੀ ਹੈ ਨਾ, ਸੱਚੀ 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 ਦੱਸ ਦੇ, ਮੈਂ ਬਹੁਤ ਬੁਰਾ ਅਸੀਸਾਂ ਦਊਂਗੀ ਨਹੀਂ ਤਾਂ ਤੈਨੂੰ।
ਕਿਹੜੀ
ਤੂੰ ਉਹਨੂੰ ਐ ਕਿਹਾ ਨਾ ਵੀ ਕਰੈਕਟਰਲੈਸ ਆ।
ਕਿਹੜੀ ਯਾਰ ਮਤਲਬ ਇਹ ਨਹੀਂ ਗੱਲਾਂ ਹੁੰਦਾ।
ਮੈਂ ਨਹੀਂ, ਤੂੰ ਉਹਨੂੰ ਐ ਨਹੀਂ ਸੀ ਕਿਹਾ ਵੀ ਪਰਨੀਤ ਕਹਿੰਦੀ ਆ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਨੇ ਤੇ ਆਪਣਾ ਕੀ ਕਹਿੰਦੇ ਨੇ ਵੀ ਮੈਨੂੰ ਕਿਸ ਕਰ ਦੇ ਇੱਕ, ਕਹਿੰਦੀ ਹੈਗੀ ਤਾਂ ਮੇਰੀ ਮਾਸੀ ਦੀ ਕੁੜੀ ਆ ਪਰ ਕਰੈਕਟਰਲੈਸ ਆ, ਉਹਨੂੰ ਮੂੰਹ ਨਾ ਲਾਈ।
ਸਹੁੰ ਲੱਗੇ ਮੰਮੀ ਦੀ ਸਹੁੰ ਲੱਗੇ ਜਾਂ ਇਹ ਹੋ ਗਿਆ ਹੋਊਗਾ।
ਫਿਰ ਉਹ ਮੈਨੂੰ ਕਿਉਂ ਕਹਿੰਦੀ ਆ?
ਉਹਨੇ ਤਾਂ ਕਹਿਣਾ ਹੁਣ ਤੈਨੂੰ, ਐਵੇਂ ਮੈਂ ਤੈਨੂੰ ਕਹਾਂ, ਉਹਨੇ ਤਾਂ ਬਹੁਤ ਕੁ ਕਹਿਣਾ ਤੈਨੂੰ, ਹਜੇ ਹੋਰ ਗੰਦੀਆਂ ਗੱਲਾਂ ਬੋਲਣੀਆਂ ਉਹਨੇ ਤੈਨੂੰ।
ਮੈਨੂੰ ਮੈਂ ਮੈਨੂੰ ਐ ਦੱਸ, ਤੂੰ ਮੇਰੇ ਲਈ ਕੀ ਕਰਤਾ? ਤੂੰ ਮੇਰਾ ਦਿਲ ਹੀ ਦਿਖਾਇਆ, ਮੈਂ ਤੇਰੇ ਕਰਕੇ ਇੰਨਾ ਕੁਛ ਸੁਣਾ।
ਹੁਣ ਤੇਰਾ ਤਾਂ ਦੁੱਖ ਗਿਆ, ਠੀਕ ਆ, ਤੂੰ ਮੇਰੀ ਤਾਂ ਨਹੀਂ ਸਮਝਦੀ ਹੁਣ।
ਤੇਰੀ ਤਾਂ ਨਾ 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 ਜਦੋਂ ਤੂੰ ਮੇਰੀ ਪਾਰਟੀ ਸੀ ਉਦੋਂ ਤੂੰ ਵੀ ਮੈਂ ਵੀ ਤੂੰ ਮੈਨੂੰ ਸੇਮ ਸਿਚੁਏਸ਼ਨ 'ਚ ਛੱਡਿਆ, ਪਤਾ ਨਾ ਤੈਨੂੰ?
ਮੇਰੀ ਗੱਲ ਸੁਣ ਲੈ ਹੁਣ,
ਪਰ ਮੈਂ ਤੇਰੇ ਨਾਲ ਫੇਰ ਵੀ ਖੜੀ ਆ, ਹਨਾ?
ਮੇਰੀ ਗੱਲ ਸੁਣਨੀ ਕਿ ਨਹੀਂ?
ਪਤਾ
ਇੱਕ ਵਾਰੀ ਇੱਕ ਵਾਰੀ ਉਹਨੂੰ ਫੋਨ ਕਰ ਪਰਨੀਤ, ਪਰਨੀਤ ਪਲੀਜ਼।
ਕੀ ਕਹਾਂ?
ਹੈਲੋ, ਉਹਨੂੰ ਕਹਿ ਬਾਈ ਜੋ ਵੀ ਚੱਲ ਸੀਗਾ ਬਈ, ਇੱਕਣਾ ਦਾ ਤਾਂ ਅਸੀਂ ਫਿਜ਼ੀਕਲ ਤਾਂ ਹੋਈ ਨਹੀਂ,
ਕੀ ਕਹਾਂ? ਹਾਂ,
ਤੇ ਕਹਿ ਯਾਰ ਉਹਨੂੰ ਬਸ ਕਹਿ ਕਰ ਲਾ, ਉਹਨੇ ਮਰ ਜਾਣਾ ਹੈਗਾ ਸਾਰੀ। ਮੈਂ ਤੈਨੂੰ ਵੀ ਪਤਾ ਹੀ ਹੈ ਪਰਨੀਤ ਮੈਂ ਪਿਆਰ ਕਰਦਾ ਉਹਨੂੰ।
ਜੇ ਤੂੰ ਪਿਆਰ ਕਰਦਾ ਹੁੰਦਾ ਨਾ ਤਾਂ ਮੇਰੇ ਨਾਲ ਨਾ ਸੌਂਦਾ, ਨਾ ਹੀ ਉੱਧਰ ਸਿਮਰਨ ਨਾਲ ਸੌਂਦਾ, ਜੇ ਤੂੰ ਕਰਦਾ ਹੁੰਦਾ।
ਠੀਕ ਹੈ, ਫਿਰ ਹੁਣ ਐਵੇਂ ਹੀ ਰੱਖੀ ਤੂੰ, ਠੀਕ ਹੈ?
ਹਾਂ,
ਠੀਕ ਹੈ, ਮੇਰੀ ਤਾਂ ਕਦੇ ਨਹੀਂ ਨਾ ਸੁਣਨੀ ਹੁਣ ਤੈਂ।
ਤੇਰੀ ਤਾਂ ਮੈਂ ਤੇਰੀਆਂ ਤਾਂ ਸੁਣਦੀ ਆਈ ਆ ਹੁਣ ਤੱਕ। ਜਿੰਨੀ ਨਹੀਂ ਤੇ ਜੀ ਮੈਨੂੰ ਐ ਦੱਸੀ, ਜਿੰਨਾ ਕੁ ਤੇਰੇ ਲਈ ਮੈਂ ਸੁਣ ਗਈ ਹੈ ਨਾ, ਕੋਈ ਤੇਰਾ ਯਾਰ ਦੋਸਤ ਵੀ ਨਹੀਂ ਸੁਣੂਗਾ ਇੰਨੀ ਤੈਨੂੰ ਗੱਲ ਦੱਸਤੀ।
ਫਿਰ ਹੁਣ ਮੇਰੀ ਇੱਕ ਹੋਰ ਸੁਣ ਲੈ ਬਸ, ਉਹਨੂੰ ਫੋਨ ਕਰ ਬਸ। ਮੈਂ ਫਿਰ ਹੁਣ ਇੱਕ ਆਸਾਨ ਕਰਦੇ ਸਾਰੀ ਜ਼ਿੰਦਗੀ ਯਾਦ ਰੱਖੂੰਗਾ, ਲਵੇ ਲਾ ਦੇ ਸਾਨੂੰ।
ਤੂੰ ਮੈਨੂੰ ਯਾਦ ਨਹੀਂ ਰੱਖਣਾ। ਉਦਣ ਮੈਂ ਤੇਰੇ ਲਈ ਨਹੀਂ, ਇੱਕ ਦਿਨ ਪਹਿਲਾਂ ਤੇਰੇ ਨਾਲ ਮੈਂ ਰਾਤ ਕੱਟ ਕੇ ਹੈ, ਦੂਜੇ ਦਿਨ ਮੈਂ ਤੇਰੀ ਭੈਣ ਬਣ ਗਈ। ਸ਼ਰਮ ਕਰਕੇ ਮਰ ਜਾ, ਸ਼ਰਮ ਕਰਕੇ।
ਮੈਂ ਮਰ ਜਾਊਂਗਾ ਕੋਈ ਨਾ, ਪਲੀਜ਼ ਲਵੇ ਲਾ ਦੇ ਯਾਰ, ਪਰਨੀਤ ਕਿਉਂ ਨਹੀਂ ਸਮਝਦੀ?
ਮੈਂ ਕਰ ਲੂੰ, ਇੱਕ ਵਾਰੀ ਕਾਲ ਕਰ ਲੈਂਦੀ ਹਾਂ ਮੈਂ, ਕੋਈ ਗੱਲ ਨੀ।
ਲਵੇ ਲਾ ਦੇ ਚਾ ਯਾਰ, ਪਿਆਰ ਤਾਂ ਤੈਨੂੰ ਉਹ ਕਰਦਾ ਉਹ।
ਹੂੰ।
ਮੈਂ ਤੇਰੀ ਸਾਰੀ ਜ਼ਿੰਦਗੀ ਪਿਆਰ ਤੋਂ ਧੋ ਕੇ ਪੀ ਜਾਊਂਗਾ।
ਉਹ ਚੱਲ ਚੱਲ ਬਸ।
ਠੀਕ ਆ, ਪਲੀਜ਼ ਰਿਕੁਐਸਟ ਆ, ਲਵੇ ਲਾ ਦੇ।
ਪੁੱਛ ਲੈਂਦੀ ਹਾਂ ਮੈਂ, ਕੋਈ ਗੱਲ ਨੀ।
ਤੈਨੂੰ ਬਹੁਤ ਬੋਲੂਗੀ ਉਹ, ਸੁਣ ਦੀ ਸੁਣੀ ਜਾਈ ਪਲੀਜ਼।
ਤੇ ਬੋਲੀ ਜਾਵੇ, ਕੋਈ ਗੱਲ ਨੀ, ਕੋਈ ਗੱਲ ਕੋਈ ਗੱਲ ਨੀ।
ਹਾਂ ਠੀਕ ਆ,
ਤੈਨੂੰ ਇੱਕ ਦਿਨ ਤਾਂ ਤੈਨੂੰ ਸ਼ਰਮ ਆਊਗੀ ਹਨਾ ਕਿ ਮੈਂ ਇਹਦੇ ਨਾਲ ਟਾਈਮ ਪਾਸ ਕੀਤਾ ਸੀ ਕਿ ਇਹ ਮੇਰੇ ਨਾਲ ਖੜੀ ਸੀ ਫਿਰ ਵੀ।
ਹਾਂ ਆਊਗੀ, ਉਹਨੂੰ ਪੱਕਾ ਆਊਗੀ। ਹਾਂ ਬਸ ਲਵੇ ਲਾ ਦੇ, ਪਲੀਜ਼ ਰਿਕੁਐਸਟ ਆ।
ਚੰਗਾ, ਬਾਏ।
ਬਸ।
ਮੈਨੂੰ ਫੇਰ ਫੋਨ ਆਇਆ ਸੀ ਮਨਜੀਤ ਦਾ।
ਹਾਂ।
ਕਹਿੰਦੀ ਹੁਣ ਉਹਦਾ ਵਿਆਹ ਤਾਂ ਕਹਿੰਦੀ ਤੇਰੇ ਨਾਲ ਹੀ ਹੋਊਗਾ। ਮੈਂ ਕਿਹਾ ਕਿਹੜੀ ਗੱਲੋਂ? ਕਹਿੰਦੀ ਤੂੰ ਉਹਦੇ ਨਾਲ ਫਿਜ਼ੀਕਲੀ ਕੀਤਾ ਨਾ, ਫਿਜ਼ਿਕ ਆਪਣਾ ਫਿਜ਼ੀਕਲ ਦਾ ਕਿਹਨੂੰ ਪਤਾ ਹੁਣ ਮੈਨੂੰ ਐਂ ਦੱਸ।
ਯਾਰ ਮੈਂ ਤਾਂ ਕਿਹਾ ਹੀ ਨਹੀਂ ਉਹਨੂੰ।
ਉਹਨੂੰ ਕਿਵੇਂ ਕਿਵੇਂ ਪਤਾ ਲੱਗ ਗਿਆ? ਕਹਿੰਦੀ
ਉਹ ਹੁਣ ਪੈਰੋਂ ਕੱਢਦੀ ਆ ਯਾਰ ਤੈਨੂੰ।
ਨਹੀਂ, ਕਹਿੰਦੀ ਤੁਸੀਂ ਸਰਦਾਰਾਂ ਦੇ ਢਾਬੇ ਤੇ ਵੀ ਤੁਸੀਂ ਗਏ ਚੰਡੀਗੜ੍ਹ, ਤੁਸੀਂ ਕਹਿੰਦੀ ਸਰਾਓ ਹੋਟਲ ਦੇ ਵਿੱਚ ਜਾ ਕੇ ਆਏ, ਫਿਰ ਕਹਿੰਦੀ ਸ਼ਿਮਲੇ ਤੁਸੀਂ ਇਕੱਠੇ ਗਏ, ਫਿਰ ਅੰਮ੍ਰਿਤਸਰ ਤੁਸੀਂ ਇਕੱਠੇ ਰਹੇ ਆ। ਕਹਿੰਦੀ ਤੁਸੀਂ ਕਿੰਨੀ ਕੁ ਵਾਰ ਕੀਤਾ?
ਭਾਈ ਮੈਨੂੰ ਮੈਨੂੰ ਇਹ ਗੱਲ ਦਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਗੱਲ ਤੋਂ ਤਾਂ ਮੈਂ ਖੁਦ ਹੈਰਾਨ ਆ।
ਕਹਿੰਦੀ ਤੂੰ ਵੀਹ ਸਾਲ ਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਹਾਂ। ਕਹਿੰਦੀ ਤੂੰ ਵੀਹ ਸਾਲ ਦੀ ਹੈ, ਤੂੰ ਇੰਨਾ ਕੁਛ ਕਰ ਲਿਆ, ਤੈਨੂੰ ਸ਼ਰਮ ਨਹੀਂ ਹੈਗੀ?
ਮੈਂ ਤੈਨੂੰ ਕੀ ਕਹਿਣਾ, ਮੈਂ ਇਹ ਗੱਲ ਤੋਂ ਖੁਦ ਹੈਰਾਨ ਆ, ਆਹ ਗੱਲਾਂ ਤੋਂ।
ਹਾਂ।
ਉਹਨੇ ਸਾਰੀਆਂ ਗੱਲਾਂ ਪਤਾ ਉਹਨੂੰ।
ਨਹੀਂ, ਫਿਜ਼ੀਕਲ ਤਾਂ ਆਪਣਾ ਹੋਇਆ ਸੀ ਕਿ ਨਾ, ਹੋਰ ਕਿਹਨੂੰ ਪਤਾ ਲੱਗ ਗਿਆ?
ਯਾਰ ਕਿਸੇ ਨੂੰ ਵੀ ਨਹੀਂ ਪਤਾ।
ਰੂਮ ਦੇ ਵਿੱਚ ਆਪਣੇ ਤੋਂ ਤੀਜਾ ਇਲਾਵਾ ਕੌਣ ਸੀ? ਕਹਿੰਦੀ ਉਹਦੇ ਫੋਨ 'ਚ ਤੇਰੀਆਂ ਨਿਊਡ ਦੀਆਂ ਥੋੜੀ ਇਕੱਠਿਆਂ ਦੀਆਂ ਫੋਟੋਆਂ ਪਈਆਂ ਨੇ ਸ਼ਿਮਲੇ। ਕਹਿੰਦੀ
ਮੇਰੇ ਮੈਂ ਕਦ ਤੇਰੀ ਨਿਊਡ ਦੀਆਂ ਫੋਟੋ ਖਿੱਚੀਆਂ?
ਸ਼ਿਮਲੇ ਕਹਿੰਦੀ ਜਦੋਂ ਤੁਸੀਂ ਗਏ ਸੀ ਸ਼ਿਮਲੇ ਦੀਆਂ ਇਕੱਠਿਆਂ ਦੀਆਂ, ਕਹਿੰਦੀ ਬੈੱਡ ਤੇ ਤਿੰਨ ਤਿੰਨ ਜਾਣੇ ਤੁਸੀਂ ਪਏ ਹੋ, ਤੁਹਾਡੀ ਇਕੱਠਿਆਂ ਦੀਆਂ ਫੋਟੋਆਂ ਪਈਆਂ ਨੇ।
ਮੇਰੇ ਕੋਲ ਤਾਂ ਫੋਟੋ ਹੀ ਨਹੀਂ, ਵਾਲਟ ਸੀ ਉਦੋਂ ਡਿਲੀਟ ਹੋ ਗਈਆਂ ਸੀ।
ਨਹੀਂ, ਜਿਹੜੀਆਂ ਆਪਾਂ ਉਦੋਂ ਕਲਿੱਕ ਨਹੀਂ ਸੀ ਕੀਤੀਆਂ ਹੈਗੀਆਂ ਸਰਦਾਰਾਂ ਦੇ ਢਾਬੇ ਤੇ ਜਦੋਂ ਮੇਰੀ ਚਾਦਰ।
ਉਹ ਚੱਲ ਠੀਕ ਆ ਯਾਰ, ਹੁਣ ਮੈਂ ਬਾਹਰ ਵਿੱਚ ਬੋਲ ਉਹ ਸਾਰਾ ਕੁਝ ਸੁਣਦਾ
ਕਿਹਨੂੰ?
ਉਹ ਉਹਨੂੰ ਮਨਜੀਤ ਨੂੰ।
ਉਹਨੂੰ ਕਿਵੇਂ ਸੁਣਦਾ?
ਉਹ ਹੈਂਗ ਤੇ ਲਾਇਆ ਹੋਇਆ ਉਹਦੇ ਕੋਲ ਸਾਰੀ ਸਾਰੀ ਰਿਕਾਰਡਿੰਗ ਆਉਂਦੀ ਆ।
ਨਹੀਂ, ਫਿਰ ਤੂੰ ਮੈਨੂੰ ਯਾਰ ਬਦਨਾਮ ਕਿਉਂ ਲੱਗਿਆ ਹੋਇਆ ਹੈਗਾ?
ਮੈਂ ਕੋਈ ਨਹੀਂ ਬਦਨਾਮ ਕਰਦਾ, ਪਤਾ ਨਹੀਂ ਕਿਉਂ ਵਿੱਚੋਂ ਭੈਣ ਚੋਦ, ਬਸ ਮੈਨੂੰ ਇੰਨਾ ਕੁ ਪਤਾ।
ਤੂੰ ਪਰ ਚੰਗੀ।
ਤੂੰ ਫੇਰ ਮੈਨੂੰ ਫੇਰ ਮੈਨੂੰ ਵਿੱਚੋਂ ਲਾ ਲੈਂਦੀ ਆ, ਮੈਂ ਕੁਛ ਨਹੀਂ ਕੀਤਾ, ਠੀਕ ਆ, ਸਮਝ ਲਾ
ਹਾਂ। ਮੈਂ ਯਾਰ ਹੁਣ ਨਹੀਂ, ਇਹਦੇ ਵਿੱਚ ਨਹੀਂ, ਇਹਦੇ 'ਚ ਮੇਰੀ ਇਹਦੇ 'ਚ ਮੇਰੀ ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ?
ਪਲੀਜ਼। ਤੂੰ ਉਹਨੂੰ ਫੋਨ ਕਰ। ਮੈਂ ਕਿਹਾ ਕੁਛ ਤੈਨੂੰ? ਮੈਂ ਕੁਛ ਕਿਹਾ ਵੀ ਤੇਰੀ ਬੇਇੱਜ਼ਤੀ ਹੈ ਜਾਂ ਕੁਛ? ਮੈਂ ਤੈਨੂੰ ਕੋਈ ਗਾਲ ਕੱਢੀ ਜਾਂ ਕੁਛ ਕਰਿਆ?
ਅੱਛਾ, ਮੈਨੂੰ ਮੇਰੀ ਬੇਇੱਜ਼ਤੀ ਆਈ, ਤੂੰ ਮੇਰੀ ਮਾਂ ਭੈਣ ਤੋਂ ਤੂੰ ਇੱਕ ਕਰ ਦਿੰਦਾ ਹੈ। ਹਜੇ ਤੂੰ ਮੈਨੂੰ ਕਹਿੰਦਾ ਬੇਇੱਜ਼ਤੀ ਨਹੀਂ ਹੈਗੀ।
ਤੂੰ ਮੇਰੀ ਗੱਲ ਸੁਣ,
ਉਹ ਉਹ ਕਹਿੰਦੇ ਕਹਿੰਦੀ ਤੂੰ ਉਹਦੇ ਖਹਿੜੇ ਪਈ ਹੁੰਦੀ ਆ, ਕਹਿੰਦੀ ਤੂੰ ਕਹਿ ਦਿੰਦੀ ਆ ਵੀ ਚੰਡੀਗੜ੍ਹ ਚੱਲ। ਮੈਂ ਕਿਹਾ ਆਪ ਤਾਂ ਉਹ ਮੈਂ ਕਹਿ ਕਿਹਾ ਨਹੀਂ, ਮੈਂ ਉਹਨੂੰ ਕਹਿਣਾ ਸੀ ਵੀ ਆਪ ਤਾਂ ਉਹ ਗਰਾਰੀਆਂ ਅੜਾਉਂਦਾ ਹੁੰਦਾ ਸੀ, ਮੈਂ ਨਹੀਂ ਸੀ ਕਹਿਣ ਨੂੰ ਕਹਿ ਸਕਦੀ। ਤੂੰ ਮੇਰੇ ਬਾਰੇ ਕਹਿੰਦੀ ਤੂੰ ਉਹਨੂੰ ਚੰਡੀਗੜ੍ਹ ਲਈ ਗਰਾਰੀਆਂ ਅੜਾਉਂਦੀ ਹੁੰਦੀ ਸੀ ਕਿ ਚੰਡੀਗੜ੍ਹ ਚੱਲ, ਮੈਨੂੰ ਲੈ ਕੇ ਚੱਲ।
ਹੁਣ ਕੀ ਕਿਹਾ ਉਹਨੇ?
ਮੈਂ ਕਹਿੰਦੀ ਕਹਿੰਦੀ ਚੁੱਪ ਕਰ ਗਈ ਵੀ ਗਰਾਰੀਆਂ ਮੈਂ ਅੜਾਉਂਦੀ ਸੀ ਕਿ ਉਹ ਆਪ ਅੜਾਉਂਦਾ ਹੁੰਦਾ ਸੀ। ਮੈਂ ਚੁੱਪ ਕਰ ਗਈ, ਮੈਂ ਤੇਰੇ ਮੂੰਹ ਕਰਕੇ ਸਿਰਫ।
ਮੇਰੀ ਗੱਲ ਸੁਣ ਲੈ, ਚੁੱਪ ਕਰ ਜਾ ਫਿਰ, ਹੁਣ ਵੀ ਚੁੱਪ ਕਰ ਜਾ ਪਲੀਜ਼। ਨੋ
ਹਾਂ, ਅੱਛਾ ਹੁਣ ਮੈਂ ਕਿਸੇ ਨੂੰ ਕਹਾਂ ਵੀ ਨਾ ਹੈ।
ਕਹਿ ਦੀ ਫਿਰ ਬਾਅਦੋਂ ਕਹਿ ਦੀ, ਇੱਕ ਵਾਰ ਸੋਲਵ ਹੋ ਜਾਂਦਾ ਇੱਕ ਵਾਰ ਪਲੀਜ਼।
ਹਾਂ, ਤੇਰੇ ਕਰਕੇ ਮੈਂ ਕਿੰਨਾ ਕੁਛ ਝੱਲਿਆ, ਮੈਂ ਤੇਰਾ ਦੇਣਾ ਕੁਛ, ਤੇਰੇ ਤੋਂ ਕੁਛ ਲੈ ਕੇ ਖਾਧਾ ਮੈਂ?
ਚੱਲ ਲਾ ਹੋਰ ਥੋੜਾ ਜਿਹਾ, ਚੱਲ ਲਾ, ਚੱਲ ਲਾ ਪਲੀਜ਼, ਥੋੜਾ ਜਿਹਾ ਹੋਰ ਚੱਲ ਲਾ।
ਨਹੀਂ, ਤੇਰੇ ਤੋਂ ਕੁਛ ਲੈ ਨਹੀਂ, ਤੇਰੇ ਤੋਂ ਮੈਂ ਕੁਛ ਲੈ ਕੇ ਖਾਧਾ?
ਮੈਂ ਹੁਣ ਕੁਛ ਕਿਹਾ ਨਾ ਤੈਨੂੰ?
ਇੱਕ ਤਾਂ ਤੂੰ ਮੇਰੇ ਨਾਲ ਖੇਡ ਕੇ ਗਿਆ ਹੈ, ਇੱਕ ਮੈਂ ਤੇਰੇ ਕਰਕੇ ਮੁਸੀਬਤਾਂ ਝੱਲਾਂ।
ਚੱਲੇਂਗੀ ਕਿ ਨਹੀਂ?
ਨਹੀਂ, ਚੱਲਦੀ ਤਾਂ ਮੈਂ ਹੈ ਹੀ ਆ, ਚੱਲਦੀ ਤਾਂ ਮੈਂ ਹੈ ਹੀ ਆ।
ਬਸ ਫਿਰ ਚੁੱਪ ਕਰ, ਬਸ ਹੁਣ ਬਕਵਾਸ ਨਾ ਕਰ ਬਸ।
ਹੁਣ ਵੀ ਬੁਲਾ, ਤੂੰ ਵੀ ਬਕਵਾਸ ਨਾ, ਹੁਣ ਵੀ ਕਹਿ ਸੰਦੀਪ ਹੋਣੀ ਨਾਲ ਖੜਨ।
ਮੈਨੂੰ ਮੈਂ ਮੈਂ ਤਾਂ ਮਰ ਮੇਰੀ ਗੱਲ ਸੁਣ।
ਮਰ ਜਾ ਹੁਣ, ਮਰਨਾ ਤੂੰ ਘੜੀ ਨੂੰ ਮਰਦਾ, ਹੁਣੇ ਮਰ ਜਾ ਤੂੰ।
ਹੂੰ।
ਤੂੰ ਇੰਨਾ ਕੁਛ ਲੱਗਿਆ, ਜੇ ਤੂੰ ਸੀਰੀਅਸ ਸੀਗਾ।
ਮੈਨੂੰ ਹੁਣ ਕੀ ਪਤਾ ਸੀ।
ਤੂੰ ਸਿਮਰਨ ਦੇ ਨਾਲ ਕਿਉਂ, ਸਿਮਰਨ ਦੇ ਨਾਲ ਕੀ ਕਰਨ ਗਿਆ ਸੀ ਤੂੰ? ਹੈਂ, ਤੈਨੂੰ ਸ਼ਰਮ ਨਹੀਂ ਆਈ ਹੈਗੀ?
ਮੈਂ ਕਿਤੇ ਨਹੀਂ ਗਿਆ ਉਹਨਾਂ ਨਾਲ।
ਤੈਨੂੰ ਮੈਨੂੰ ਪਤਾ ਨਹੀਂ ਹੈ, ਮੈਨੂੰ ਪਤਾ ਨਹੀਂ।
ਉਹ
ਮੈਨੂੰ ਸਵੇਰੇ ਉਹਨੇ ਦੱਸਿਆ ਅੱਜ, ਉਹਨਾਂ ਨੂੰ ਹੋਟਲਾਂ 'ਚ ਲੈ ਲੈ ਕੇ ਘੁੰਮਦਾ ਚੰਡੀਗੜ੍ਹ, ਉਹਨੂੰ ਕਹਿੰਦਾ ਮੇਰੇ ਤਾਏ ਦੀ ਕੁੜੀ ਆ ਇਹ, ਉਹਨੂੰ ਕਹਿੰਦਾ ਮੇਰੀ ਮਾਸੀ ਦੀ ਕੁੜੀ ਆ। ਮੈਨੂੰ ਦੁੱਖ ਨਹੀਂ ਲੱਗਦਾ ਹੈਗਾ?
ਹੈਲੋ।
ਕਾਲੀ ਪਤਾ ਨੀ ਕਾਲੀ
ਹੂੰ
ਕਾਲੀਆ ਕੌਣ ਹੈ? ਕਾਲੀ ਪਤਾ ਨਹੀਂ ਕਾਲੀਆ।
ਕਾਲੀਆ ਹੈ ਸ਼ੰਮੀ ਲੈ ਵਾਲਾ।
ਉਹਦੀ ਕੋਈ ਗਰਲਫ੍ਰੈਂਡ ਸੀਗੀ, ਤੁਸੀਂ ਉਹਦੀ ਕੋਈ Video ਬਣਾ ਕੇ ਰੱਖੀ ਹੋਈ ਹੈ?
ਨਹੀਂ।
ਉਹ ਉਹਨੇ ਮੈਨੂੰ ਕਿਹਾ, ਕਹਿੰਦੀ ਉਹਨੂੰ ਬਲੈਕਮੇਲ ਕਰਦੇ ਆ, ਉਹਨੂੰ ਸਵੇਰੇ ਮਿਲ ਕੇ ਆਉਂਦੇ ਨੇ। ਜਿੰਮ ਦੇ ਵਿੱਚ ਕਿਹੜੀ ਕੁੜੀ ਆ? ਸਵੇਰੇ ਕਹਿੰਦੀ ਮੋਟੀ ਜਿਹੀ ਆ ਕੋਈ, ਰਾਤ ਨੂੰ ਇਹਦੇ ਨਾਲ ਹੁੰਦੀ ਆ ਜ਼ਿਆਦਾਤਰ, ਉਹਨੂੰ ਕਲੱਬਿੰਗ ਵਗੈਰਾ 'ਚ ਲੈ ਕੇ ਜਾਂਦੇ ਰਹੇ ਆ। ਫਿਰ ਇੱਕ ਵਿਆਹੀ ਹੋਈ ਦੱਸਦੀ ਆ, ਇੱਕ ਅੰਜਲੀ ਪਤਾ ਨਹੀਂ ਰਜਨੀ ਏਦਾਂ ਦਾ ਕੁਛ, ਜਿਹੜੀ ਬਾਹਰ ਗਈ ਹੋਈ ਹੈ।
ਉਹ ਨਹੀਂ ਨਹੀਂ।
ਮੈਨੂੰ ਤਾਂ ਬਹੁਤ ਜਣਿਆਂ ਦੇ ਨਾਂ ਗਿਣਾ ਤੇ ਉਹਨੇ।
ਕੀ ਕਹਿੰਦੀ ਹੁਣ?
ਕਹਿੰਦੀ ਵੀ ਮੈਂ ਕਹਿੰਦੀ ਇਹਨੂੰ ਸਬਕ ਸਿਖਾਉਣਾ ਤੇ ਮੇਰੇ ਲਈ ਕਹਿੰਦੀ ਸਭ ਕੁਛ ਖਤਮ ਹੈ।
ਹੂੰ
ਹਮ।
ਫੇਰ?
ਕਹਿੰਦੀ ਜੋ ਕਰ, ਮੈਂ ਕਿਹਾ ਵੀ ਦੀਦੀ ਕੋਈ ਗੱਲ ਨਹੀਂ ਹੋਣੀ, ਯਾਨੀ ਕਿ ਮੇਰੇ ਨਾਲ ਵਧੀਆ ਗੱਲ ਕੀਤੀ ਹੈ ਨਾ। ਮੈਂ ਕਿਹਾ ਵੀ ਦੀਦੀ ਤੈਨੂੰ
ਹੂੰ ਉਹਨੂੰ ਕਹਿੰਦੀ ਕਿ ਤੈਨੂੰ ਇਹਦੇ ਵਰਗਾ ਮੁੰਡਾ ਵੀ ਨੀ ਲੱਭਣਾ, ਕਿ ਪਿਆਰ ਵੀ ਕਰਦਾ ਤੈਨੂੰ ਉਹ ਵੀ ਦੇਖ।
ਮੇਰੀ ਗੱਲ ਸੁਣ ਤੇ ਜੀ, ਪਤਾ ਕੀ ਗੱਲ ਆ, ਮੈਂ ਹੁਣ ਕੁਛ ਨਹੀਂ ਕਹਿ ਸਕਦੀ, ਤੈਨੂੰ ਆਪ ਨੂੰ ਪਤਾ ਵੀ ਤੂੰ ਗਲਤ ਹੈ ਕਿ ਸਹੀ, ਠੀਕ ਹੈ ਨਾ? ਤੂੰ ਕਿੱਥੇ ਕਿੱਥੇ ਗਲਤ ਹੈ, ਕਿੱਥੇ ਕਿੱਥੇ ਸਹੀ, ਇਹ ਤੈਨੂੰ ਪਤਾ, ਖੁਦ ਨੂੰ ਤੈਨੂੰ ਪਤਾ, ਉਹ ਅਗਲੀ ਨਿਆਣੀ ਨਹੀਂ ਹੈਗੀ।
ਹੁਣ ਤੂੰ ਕੀ ਕਿਹਾ ਉਹਨਾਂ ਗੱਲ ਦੱਸ ਕੀ ਕਹੀ?
ਮੈਂ ਇਹੀ ਕਿਹਾ, ਮੈਂ ਕਿਹਾ ਤੁਸੀਂ ਗੱਲ ਕਰ ਲਓ ਹਨਾ। ਕਹਿੰਦੀ ਵੀ ਇੰਪੋਸੀਬਲ ਹੈ, ਕਹਿੰਦੀ ਉਹ ਮਰਦਾ ਘੜੀ ਨੂੰ ਮਰਦਾ ਹੁਣ ਮਰ ਜਾਵੇ, ਕਹਿੰਦੀ ਮੈਨੂੰ ਕੋਈ ਕੇਅਰ ਨਹੀਂ ਹੈਗੀ। ਤੇ ਕਹਿੰਦੀ ਵੀ ਉਹਨੇ ਮੇਰੇ ਨਾਲ ਫਰਾਡ ਕੀਤਾ ਤੇ ਕਹਿੰਦੀ ਵੀ ਮੇਰੇ ਘਰਦਿਆਂ ਨੇ ਤਾਂ ਕਹਿੰਦੀ ਮੇਰੀ ਅੰਗੇਜਮੈਂਟ ਫਿਕਸ ਕਰਤੀ ਆ। ਕਹਿੰਦੀ ਕੱਲ੍ਹ ਮੁੰਡਾ ਵੇਖ ਕੇ ਆਏ ਨੇ ਸ਼ਾਇਦ, ਕਹਿੰਦੀ ਮੈਂ ਤੇਜੂ ਨੂੰ ਵੀ ਦੱਸਿਆ ਸੀ, ਦੱਸਿਆ ਸੀ ਤੈਨੂੰ?
ਹਾਂ। ਹੂੰ
ਕਹਿੰਦੀ ਮੇਰੀ ਤਾਂ ਅੰਗੇਜਮੈਂਟ ਫਿਕਸ ਕਰਤੀ ਹੈ ਤੇ ਕਹਿੰਦੀ ਵੀ ਮੈਂ ਮੈਰਿਜ ਕਰਵਾ ਲੈਣੀ ਹੈ, ਕਹਿੰਦੀ ਇਹ ਆਪਣਾ ਜੋ ਕਹਿੰਦੀ ਕਰਦਾ, ਕਹਿੰਦੀ ਬਟ ਇਹਨੂੰ ਮੈਂ ਸਬਕ ਸਿਖਾਊਂਗੀ ਵੀ ਕਿੱਦਾਂ ਕਿਸੇ ਦੀਆਂ ਫੀਲਿੰਗਸ ਨਾਲ ਖੇਡੀਦਾ ਹੁੰਦਾ। ਕਹਿੰਦੀ ਪਤਾ ਕੀ ਗੱਲ, ਕਹਿੰਦੀ ਇੱਕ ਜਗ੍ਹਾ ਵੀ ਇਹ ਸਹੀ ਹੁੰਦਾ ਕਹਿੰਦੀ ਤਾਂ ਵੀ ਇਹ, ਕਹਿੰਦੀ ਹਰ ਇੱਕ ਜਗ੍ਹਾ ਗਲਤ ਆ, ਹਰ ਇੱਕ ਜਗ੍ਹਾ ਗਲਤ ਆ। ਸੰਦੀਪ ਨੂੰ ਵੀ ਫੋਨ ਫਾਨ ਲਾਇਆ ਉਹਨੇ ਹੈਂ।
ਗਾਲਾਂ ਬਹੁਤ ਕੱਢੀਆਂ ਸੰਦੀਪ ਨੂੰ।
ਆਹੋ, ਸੰਦੀਪ ਅੱਗੋਂ, ਸੰਦੀਪ ਨੇ ਬਹਿਸਬਾਣੀ ਕੀਤੀ ਅੱਗੋਂ ਕਹਿੰਦੀ ਮੇਰੇ ਨਾਲ।
ਨਹੀਂ, ਬਹਿਸਬਾਣੀ ਤਾਂ ਨਹੀਂ ਕੀਤੀ ਕੋਈ।
ਉਹ ਤੈਨੂੰ ਤੇਰੇ ਸਾਹਮਣੇ ਗੱਲ ਹੋਈ ਹੈ ਕਿਤੇ ਤੂੰ ਬੋਲਦਾ? ਕਹਿੰਦੀ ਮੈਨੂੰ ਅੱਗੋਂ ਸੰਦੀਪ ਕਹਿੰਦਾ ਵੀ ਤੇਰੀ ਤੇ ਪਰਨੀਤ ਕੀ ਕਹਿੰਦੇ ਨੇ ਤੇਜੀ ਤੇ ਪਰਨੀਤ ਦੀ ਗੱਲ ਹੈ ਤੇ ਉਹ ਆਪੇ ਵੇਖਣ।
ਨਹੀਂ।
ਕਹਿੰਦੀ ਜੇ ਤੂੰ, ਕਹਿੰਦੀ ਅੱਗੋਂ ਮੈਨੂੰ ਕਹਿੰਦਾ ਵੀ ਜੇ ਤੂੰ ਕੇਸ ਕਰਨਾ ਤਾਂ ਕਰ ਦੇ, ਵੀ ਮੈਂ ਵੀ ਕਚਹਿਰੀ ਦੇ ਵਿੱਚ ਹੀ ਰਹਿਣਾ, ਮੈਨੂੰ ਝਗੜਨਾ ਆਉਂਦਾ ਅੱਗੋਂ, ਨਿਬੜਨਾ ਆਉਂਦਾ, ਕਹਿੰਦੀ ਮੈਨੂੰ ਕਹਿੰਦਾ ਮੈਨੂੰ ਅੱਗੋਂ ਐਵੇਂ ਬੋਲਿਆ।
ਹਾਂ। ਕੋਈ ਨਾ, ਉਹਦੀ ਲੰਨਾ ਭੈਣ ਦੀ ਲੰਨਾ।
ਸੰਦੀਪ ਸੰਦੀਪ ਕਹਿੰਦੀ ਐਵੇਂ ਅੱਗੋਂ ਬੋਲਿਆ ਵੀ ਜੇ ਤੂੰ ਕੇਸ ਕਰਨਾ ਤਾਂ ਵੀ ਕਰਦੇ, ਮੈਂ ਡਰਦਾ ਨਹੀਂ ਹੈਗਾ, ਹੈਂ ਤੇਰਾ ਬੰਦਾ ਕਹਿੰਦੀ ਜੇ ਗਲਤ, ਕਹਿੰਦੇ ਅੱਗੋਂ ਮੈਨੂੰ ਕਹਿੰਦਾ ਵੀ ਤੇਰਾ ਹੀ ਬੰਦਾ ਗਲਤ ਆ, ਸਾਨੂੰ ਤੂੰ ਕੀ ਕਹਿੰਦੀ ਆ, ਉਹ ਸੰਭ ਸੰਭਲ ਕੇ ਨਹੀਂ ਰਹਿੰਦਾ, ਐਵੇਂ ਉਵੇਂ ਬਸ।
ਚਲੋ।
ਹੂੰ। ਮੈਂ ਤਾਂ ਤੇਰੇ ਕਹਿੰਦੇ ਅਨਬਲਾਕ ਕੀਤੀ ਸੀ, ਮੈਂ ਤਾਂ ਕਰ ਲਈ ਸੀ ਗੱਲ।
ਹੁਣ ਕਹਿੰਦੀ ਕੀ?
ਕਹਿੰਦੀ ਮੇਰੇ ਭਾ ਨੂੰ ਘੜੀ ਨੂੰ ਮਰਦਾ ਨਾ, ਕਹਿੰਦੀ ਹੁਣੇ ਮਰ ਜਾਵੇ, ਮੈਨੂੰ ਕੋਈ ਕੇਅਰ ਨਹੀਂ ਮੇਰੀ ਅੰਗੇਜਮੈਂਟ।
ਤੂੰ ਕਿਹਾ ਨੀ ਉਹਨੂੰ ਵੀ ਤੇਰਾ ਕਰਦਾ ਬਹੁਤ ਆ।
ਮੈਂ ਕਿਹਾ, ਕਹਿੰਦੀ ਕੁਛ ਮਰਜ਼ੀ ਹੋ ਜਾਵੇ, ਹੁਣ ਨਹੀਂ ਕਹਿੰਦੀ ਏਦਾਂ ਹੋ ਸਕਦਾ। ਮੇਰੀ ਕਹਿੰਦੀ ਅੰਗੇਜਮੈਂਟ ਹੋ ਗਈ ਆ, ਕਹਿੰਦੀ ਹੁਣ ਨਹੀਂ ਮੈਂ ਪਿੱਛੇ ਹਟ ਸਕਦੀ। ਸਮਝਾਇਆ ਵੀ ਬਹੁਤ ਆ, ਮੈਂ ਨਹੀਂ ਸਮਝੀ ਹੈਗੀ। ਕਹਿੰਦੀ ਦਾਰੂ ਪੀ ਯਾਰ ਮੈਂ ਪੀਜੀ ਤੂੰ ਹਾਏ ਡਿੱਗ ਚੱਲੀ ਸੀ ਮੈਂ।
ਕਰ ਲਾ ਯਾਰ, ਆਹੀ ਲਾ ਪਲੀਜ਼, ਰਿਕੁਐਸਟ ਹੈ।
ਮੈਂ ਸਮਝਾਇਆ ਬਹੁਤ ਆ, ਨਹੀਂ ਸਮਝ ਰਹੀ, ਮੈਂ ਕੀ ਕਵਾਂ। ਮੈਂ ਕਿਹਾ ਉਹਨੇ ਮਰ ਜਾਣਾ। ਕਹਿੰਦੀ ਘੜੀ ਨੂੰ ਮਰਦਾ, ਹੁਣੇ ਮਰ ਜਾਵੇ, ਮੈਨੂੰ ਕੋਈ ਕੇਅਰ ਨਹੀਂ ਹੈਗੀ। ਬਸ ਬੰਦੇ ਨੇ ਫਰਾਡ ਕੀਤਾ ਕਹਿੰਦੀ ਮੇਰੇ ਨਾਲ।
ਕੋਈ ਨਾ ਕਹਿ ਦੇ ਯਾਰ ਪਲੀਜ਼, ਇੱਕ ਵਾਰੀ ਫੋਨ ਕਰ ਲਾ।
ਨਹੀਂ ਯਾਰ, ਮੈਂ ਵਾਰ-ਵਾਰ ਫੋਨ ਕਰੀ ਜਾਂਦੀ, ਪਾਗਲ ਆ ਤੂੰ। ਮੈਂ ਤੈਨੂੰ ਕਹਿ ਤਾਂ ਦਿੱਤਾ, ਮੈਂ ਕਹਿ ਤਾਂ ਦਿੱਤਾ।
ਕਰ ਲਾ ਪਲੀਜ਼, ਮੇਰੇ ਲਈ ਕਰ ਲਾ। ਇੱਕ ਵਾਰੀ ਹੋਰ ਕਰ ਪਲੀਜ਼।
ਹੱਦ ਆ, ਮੈਂ ਕੀ ਕਹਾਂ ਉਹਨੂੰ ਫੋਨ ਕਰਕੇ?
ਮੈਂ ਬਸ ਕਹਿ ਤੈਨੂੰ ਪਿਆਰ ਕਰਦਾ, ਸਾਨੂੰ ਤਾਂ ਪਤਾ ਹੀ ਹੈ, ਗੱਲ ਅਸੀਂ ਨਾਲ ਵੀ ਰਹਿੰਦੀਆਂ ਸੀਗੇ ਰਾਤ ਦੀ, ਉਹਨੂੰ ਤੇਰਾ ਹੀ ਨਾਂ ਲੈਂਦਾ ਹੁੰਦਾ ਉਹ, ਹੋਰ ਤਾਂ ਕਿਸੇ ਨੂੰ ਨਾਂ ਵੀ ਨੀ ਲੈਂਦਾ।
ਉਹ ਜਦੋਂ ਮੈਨੂੰ ਗੱਲ ਹੀ ਕਲੀਅਰ ਕਰ ਰਹੀ ਹੈ, ਕਹਿੰਦੀ ਮੈਂ ਕਰਨੀ ਨਹੀਂ ਹੈਗੀ।
ਦੇ ਪਹਿਲਾਂ ਪੰਜ ਸੌ, ਮੇਰੇ ਕੋਲ ਨਹੀਂ ਹੈਗੇ। ਉਹ ਯਾਰ ਹੈ ਹੀ ਨਹੀਂ ਮੇਰੇ ਕੋਲ।
ਉਹਨੇ ਹਰਦੇਵ ਦਾ ਨੰਬਰ ਵੀ ਪਤਾ ਨਹੀਂ ਉਹਦੇ ਕੋਲ ਕਿੱਥੋਂ ਆ, ਤੇਰੇ ਆਫਿਸ ਚੋਂ ਕਿਸੇ ਨੇ ਦੱਸਿਆ। ਇੱਕ ਗੱਲ ਹੋਰ ਤੈਨੂੰ ਦੱਸ ਦੇਵਾਂ।
ਆਫਿਸ ਤੋਂ ਤਾਂ ਕਿਸੇ ਨੇ ਦੱਸਿਆ।
ਨਹੀਂ ਨਹੀਂ, ਤੇਰੇ ਆਫਿਸ ਚੋਂ ਗੱਲ ਗਈ ਆ, ਉਹਨੇ ਪਤਾ ਨਹੀਂ ਕੋਈ ਗੱਲ ਹੋਈ ਆ, ਉਹਨੇ ਮੈਨੂੰ ਕਸਮ ਚੁਕਾ ਕੇ ਗੱਲ ਦੱਸੀ ਆ। ਕਹਿੰਦੀ ਵੀ, ਮੈਂ ਕਿਹਾ ਵੀ ਆਫਿਸ 'ਚ ਕੋਈ ਨਹੀਂ ਦੱਸ ਸਕਦਾ। ਕਹਿੰਦੀ ਤੂੰ ਇਹਦੇ ਨਾਲ ਵੀ ਗਈ ਆ ਆਫਿਸ ਦੇ ਵਿੱਚ। ਫੇਰ ਕਹਿੰਦੀ ਵੀ ਕਿਸੇ ਨੇ ਮੈਨੂੰ ਆਫਿਸ ਦੇ ਵਿੱਚੋਂ ਜਿੰਮ ਵਾਲੀ ਕੁੜੀ ਬਾਰੇ ਦੱਸਿਆ।
ਜਿੰਮ ਵਾਲੀ ਕੁੜੀ ਕਿਹੜੀ ਕੰਮ ਵਾਲੀ?
ਮੈਨੂੰ ਨਹੀਂ ਪਤਾ,
ਹਾਂ।
ਮੈਨੂੰ ਨਹੀਂ ਪਤਾ। ਚੱਲ ਮੇਰੀ ਮੰਮੀ ਆ ਗਈ, ਬਾਅਦ 'ਚ ਕਰਦੀ ਆ ਤੈਨੂੰ ਫੋਨ। ਜਿੰਮ ਵਾਲੀ ਕੁੜੀ ਬਾਰੇ ਪਤਾ ਨਹੀਂ ਰਾਤਾਂ ਰੂਤਾਂ ਕਹਿੰਦੀ ਇਕੱਠੇ ਕੱਟ ਕੇ ਆਏ ਨੇ, ਐਵੇਂ ਐਵੇਂ ਫਲਾਣਾ ਧਮਕਾਣਾ। ਉਹ ਤਾਂ ਮੈਨੂੰ ਤਾਂ ਨਹੀਂ ਪਤਾ ਹੈਗਾ ਜਿੰਮ ਵਾਲੀ ਕੁੜੀ ਬਾਰੇ ਕਿਹੜੀ ਹੈ, ਕਿੱਥੇ ਤੈਨੂੰ ਮਿਲੀ ਆ, ਕਿੱਥੇ ਨਹੀਂ, ਠੀਕ ਹੈ।
ਉਹ ਯਾਰ ਕੋਈ ਜਿੰਮ ਵਾਲੀ ਹੈ ਨਹੀਂ ਜਿੰਮੋਂ ਦੱਸੋ।
ਚੱਲ ਮੈਂ ਤੈਨੂੰ ਬਾਅਦ 'ਚ ਫੋਨ ਕਰਦੀ, ਮੰਮੀ ਆ ਗਈ।
ਹਾਂ। ਕਦੋਂ?
ਮੇਰੀ ਤਾਂ ਗੱਲ ਕਲੀਅਰ ਕਰ ਲੈ, ਮੇਰੀਆਂ ਲੱਤਾਂ ਦੀ ਜਾਨ ਨਿਕਲੀ ਹੋਈ ਆ। ਅੱਛਾ,
ਮੈਂ ਹੁਣ ਕੀ ਕਰਾਂ?
ਉਹ ਮੈਨੂੰ ਵੀ ਲੋਕੇਸ਼ਨਾਂ ਘੱਲ ਦੇ ਤੂੰ ਜਾ ਖੁਸ਼ੀ ਹੇਠਾਂ ਟੁਰ ਜਾ। ਮੈਂ ਨਹੀਂ, ਉਹਨੇ ਮੈਨੂੰ ਲੋਕੇਸ਼ਨਾਂ ਘੱਲੀਆਂ ਨੇ ਬਾਈ, ਤੂੰ ਕੌਣ?
ਕਾਹਦੀਆਂ ਭੇਜੀਆਂ ਉਹਨੇ?
ਉਹ ਮੈਨੂੰ ਕਹਿੰਦੇ ਤੁਸੀਂ ਇਕੱਠੇ ਹੁੰਦੇ ਹੋ, ਤੁਹਾਡੀ ਕੋਰਟ ਮੈਰਿਜ ਹੋਈ ਹੋਈ ਹੈ। ਮੈਂ ਕਿਹਾ ਧੱਕੇ ਨਾਲ ਹੀ ਸਾਡੀ ਕੋਰਟ ਮੈਰਿਜ ਹੋਈ ਹੋਈ ਹੈ। ਮੈਂ ਕਿਹਾ ਮੇਰਾ ਤਾਂ ਉਹ ਕਜ਼ਨ ਲੱਗਦਾ। ਕਹਿੰਦੀ ਤੂੰ ਬੱਸ ਕਰ, ਤੂੰ ਸ਼ਰਮ ਕਰ ਲਾ, ਤੂੰ ਆਪਦੇ ਸਕੇ ਭਰਾ ਦੇ ਨਾਲ ਵੀ ਸੌਂਦੀ ਹੈ, ਐਵੇਂ ਉਵੇਂ ਇਹ ਵੋ। ਮੈਂ ਤੇਰੇ ਮੂੰਹ ਕਰਕੇ ਚੁੱਪ ਕਰ ਗਈ। ਫਿਰ ਮੇਰੀ ਦੂਜੀ ਗੱਲ ਸੁਣ, ਤੂੰ ਉਹਨੂੰ ਕਿਹਾ ਉਹ ਤਾਂ ਕਰੈਕਟਰਲੈਸ ਆ, ਤੂੰ ਮੇਰਾ ਕੀ ਮਾੜਾ ਵੇਖ ਲਿਆ? ਤੂੰ ਕਹਿੰਦਾ ਉਹ ਤਾਂ ਸੰਦੀਪ ਦੇ ਨਾਲ ਸੌਂਦੀ ਉਹ ਜਨ ਮੇਰੀ ਗੱਲ ਸੁਣ ਲੈ ਪੇਟੀ, ਮੇਰੀ ਗੱਲ ਸੁਣ।
ਮੇਰੀ ਗੱਲ ਸੁਣ ਲਾ, ਗੱਲ ਸੁਣ ਲਾ, ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਪਰਮੀਤ, ਗੱਲ ਸੁਣਨੀ ਹੈ ਕਿ ਨਹੀਂ?
ਕਹਿੰਦੀ ਉਹ ਜਣੇ ਖਣੇ ਨਾਲ ਸੌਂ ਜਾਂਦਾ।
ਮੈਂ ਪਹਿਲਾਂ ਸੁਣੀ ਆ, ਮੈਂ ਤਾਂ ਮਰ ਜਾਣਾ, ਠੀਕ ਹੈ? ਸਹੀ ਗੱਲ ਦੱਸਾਂ, ਮੇਰੀ ਗੱਲ ਸੁਣ ਲੈ ਇੱਕ ਮਿੰਟ।
ਨਹੀਂ ਸੁਣ ਲੈ। ਹਾਂ।
ਮੈਂ ਉਹਨੂੰ ਕੋਈ ਕਰੈਕਟਰਲੈਸ ਨਹੀਂ ਕਿਹਾ, ਕੋਈ ਕੁਛ ਨਹੀਂ ਕਿਹਾ। ਜੇ ਮੈਂ ਆਪਣੀ ਕਜ਼ਨ ਬਣਾਈ ਆ, ਉਹ ਤੈਨੂੰ ਤੈਂ ਕਿਹਾ, ਮੈਂ ਕੋਈ ਉਹਨੂੰ ਇਹੋ ਜਿਹੀ ਗੱਲ ਨਹੀਂ, ਉਹਨੂੰ ਗੁੱਸਾ ਆਇਆ ਹੋਇਆ ਬਹੁਤ। ਉਹਨੇ ਮੈਨੂੰ ਮਾਵਾਂ ਭੈਣਾਂ ਦੀਆਂ, ਮੈਂ ਮੰਮੀ ਨੂੰ ਮਾਵਾਂ ਭੈਣਾਂ ਦੀ, ਭਾਬੀਆਂ ਨੂੰ ਮਾਵਾਂ, ਸਾਰਿਆਂ ਨੂੰ ਗਾਲਾਂ ਕੱਢੀਆਂ ਉਹਨੇ।
ਉਹ ਉਹ ਮੈਨੂੰ ਕਹਿੰਦੀ ਕਹਿੰਦੀ ਮੈਨੂੰ ਤੇਜੀ ਕਹਿੰਦਾ ਕਿ ਉਹ ਤਾਂ ਕਰੈਕਟਰਲੈਸ ਹੈ, ਹੈਗੀ ਮੇਰੀ ਮਾਸੀ ਦੀ ਕੁੜੀ ਹੈ, ਉਹ ਜਣੇ ਖਣੇ ਨਾਲ ਸੌਂ ਜਾਂਦੀ ਹੈ। ਕਹਿੰਦੀ ਉਹ ਮੈਨੂੰ ਕਹਿੰਦੀ ਹੈ ਮੈਨੂੰ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਮੈਂ ਕਿਸ ਕਰ ਲਵਾਂ। ਮੈਂ ਤੈਨੂੰ ਕਦੋਂ ਤੰਗ ਕੀਤਾ, ਮੈਨੂੰ ਤੇਜੀ ਐਂ ਦੱਸ ਦੇ। ਮੈਨੂੰ ਕਹਿੰਦੀ
ਯਾਰ ਮੈਂ ਇਹੋ ਜਿਹੀ ਗੱਲ ਕਿਉਂ ਨਹੀਂ ਮੰਨਦਾ? ਤੈਨੂੰ ਤੈਨੂੰ ਮੇਰੇ ਤੇ ਯਕੀਨ ਨਹੀਂ, ਮੈਂ ਇਹੋ ਜਿਹੀ ਗੱਲਾਂ ਕਹੂੰਗਾ
ਤੇਜੀ ਮੈਂ ਕੀ ਤਾਂ ਹੀ ਮੈਂ ਤੈਨੂੰ ਪੁੱਛ ਰਹੀ ਹਾਂ ਨਾ। ਉਹ ਕਹਿੰਦੀ ਕਿ ਵੀ ਪਰਨੀਤ ਵੀ ਤੇਜੀ ਮੈਨੂੰ ਕਹਿ ਰਿਹਾ ਕਿ ਪਰਨੀਤ ਵੀ ਮੈਨੂੰ ਘਰ ਬਹਿਣ ਦੀ ਆਦਤ ਨਹੀਂ, ਮੈਨੂੰ ਦਿੱਲੀ ਘੁਮਾ ਕੇ ਲਿਆ, ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਤੇਜੀ ਬਾਹਰ ਚੱਲ ਜਾਵੇ, ਉਹਦੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਯਾਰ। ਸੁਣੋ,
ਮੈਨੂੰ ਤੇਜੀ ਨੇ ਐਵੇਂ ਕਿਹਾ, ਪਰਨੀਤ ਨੂੰ ਘਰ ਬੈਠਣ ਦੀ ਆਦਤ ਨਹੀਂ, ਤਾਂ ਕਰਕੇ ਮੇਰੇ ਪਿੱਛੇ ਪਈ ਹੈ।
ਇਹ ਕੋਈ ਇਹ ਕੋਈ ਇਹ ਕੋਈ ਵਿਚਲਾ ਬੰਦਾ,
ਇਹ ਮੈਨੂੰ ਨਹੀਂ ਪਤਾ, ਇਹ ਮੈਨੂੰ ਨਹੀਂ ਪਤਾ ਉਹ ਮੈਨੂੰ ਫੋਨ ਕਰਕੇ ਕਿਉਂ ਬੋਲਦੀ, ਮੈਨੂੰ ਫੋਨ ਕਰਕੇ ਕਿਉਂ ਬੋਲਦੀ ਹੈ?
ਠੀਕ ਆ, ਇਹ ਕੋਈ ਵਿਚਲਾ ਬੰਦਾ। ਮੇਰੀ ਗੱਲ ਸੁਣ,
ਹਾਂ,
ਤੈਨੂੰ ਹੋਰ ਕੀ ਕਿਹਾ ਉਹਨੇ? ਸਾਰੀ ਗੱਲ ਦੱਸ,
ਮੈਨੂੰ ਆਹੀ ਗੱਲਾਂ ਕਰਦੀ ਹੈ,
ਕੀ ਕਰਦੀ ਸੀ?
ਆਹੀ ਆਹੀ ਕੁਛ ਜਿਹੜਾ ਬੋਲੇ। ਕਹਿੰਦੀ ਮੈਂ ਉਹਦੀ ਕੰਪਲੇਂਟ ਕੀਤੀ ਹੋਈ ਆ, ਉਹਦਾ ਸਾਰਾ ਫੋਨ ਹੈਕ ਹੋ ਕੇ ਕਹਿੰਦੀ ਮੇਰੇ ਕੋਲ ਸਭ ਕੁਛ ਆ ਗਿਆ। ਕਹਿੰਦੀ ਜਿਹਦਾ ਜਿਹਦੇ ਨਾਲ ਗੱਲਾਂ ਕਰਦੀ ਆ ਉਹਦਾ ਸਭ ਕੁਛ ਹੈਕ ਹੋ ਗਿਆ, ਉਹਦੀਆਂ ਲੋਕੇਸ਼ਨਾਂ ਹੈਕ ਹੋ ਗਈਆਂ।
ਹਾਂ
ਕਦੇ ਉਹ ਚੰਡੀਗੜ੍ਹ ਕਲੱਬ 'ਚ ਹੁੰਦਾ, ਕਦੇ ਕਿਤੇ ਕਿਤੇ। ਕਹਿੰਦੇ ਮੈਂ ਚੁੱਪ ਕਰਕੇ ਸੁਣੀ ਗਈ। ਮੈਂ ਕਿਹਾ ਵੀ ਐਵੇਂ ਦੀ ਕੋਈ ਗੱਲ ਨਹੀਂ, ਐਵੇਂ ਐਵੇਂ।
ਹਾਂ,
ਕਹਿੰਦੀ ਤੂੰ ਸਫਾਈਆਂ ਨਾ ਦੇ, ਐਵੇਂ ਨਾ ਕਰ। ਉਹਨੂੰ ਕਹਿੰਦੀ ਮੇਰੇ ਨਾਲ ਫੋਨ।
ਤੂੰ ਤੈਂ ਤਾਂ ਉਹਨੂੰ ਕੁਛ ਕਿਹਾ ਤਾਂ ਨਹੀਂ?
ਮੈਂ ਕੁਛ ਵੀ ਨਹੀਂ ਕਿਹਾ, ਮੈਂ ਚੁੱਪ ਕਰਕੇ ਗੱਲਾਂ ਸੁਣੀ ਗਈ ਸਿਰਫ ਤੇਰੇ ਕਰਕੇ। ਅਰ ਤੂੰ ਬਹੁਤ ਮਾੜੀਆਂ ਗੱਲਾਂ ਕਹੀਆਂ ਨੇ, ਤੂੰ ਬਹੁਤ ਮਾੜੀਆਂ ਗੱਲਾਂ, ਤੂੰ ਤੇਜੀ ਬਹੁਤ ਮਾੜੀਆਂ ਗੱਲਾਂ ਕਹੀਆਂ
ਧੰਨਵਾਦ ਤੇਰਾ, ਬਹੁਤ ਦਿਲੋਂ ਧੰਨਵਾਦ। ਮੈਂ ਕੋਈ ਗੱਲ ਨਹੀਂ ਕਹੀ ਕਿ ਵਿਚਲੇ ਬੰਦੇ ਨੇ ਭੈਣ ਚੜਾਈ ਹੈ। ਮੇਰੀ ਗੱਲ ਸੁਣਦਾ, ਕੋਈ ਨਾ ਕੋਈ ਇਹੋ ਜਿਹੀ ਉਂਗਲੀ ਲਾ ਰਿਹਾ ਉਹ ਬੰਦੇ ਨੂੰ ਕੋਈ ਬੰਦਾ ਨਹੀਂ।
ਤੂੰ ਤੇਜੀ
ਜਦ ਸਟੋਰੀਆਂ ਪਾਉਂਦੀ ਸੀ ਭੈਣ, ਸਟੋਰੀਆਂ ਪਾਉਂਦੀ ਕੋਈ ਕਿਸੇ ਨੇ ਸੇਵ ਕਰਕੇ ਸਟੋਰੀਆਂ ਹੀ ਸਟੋਰੀਆਂ ਸਾਰੀਆਂ ਤੇਰੀਆਂ ਸਟੋਰੀਆਂ ਹੀ ਡੈਡ ਹੋਈਆਂ ਹੋਈਆਂ।
ਬਲੌਕ ਕੀਤੀ ਸੀ ਮੈਂ ਤਾਂ ਤੇਜੀ ਖਮਾਣੋ ਤੇ ਕਿਸੇ ਕੋਲ ਨਹੀਂ ਤੇਰੇ ਤੋਂ ਸਿਵਾਏ ਮੇਰਾ ਨੰਬਰ ਹੈਗਾ, ਕਿਸੇ ਕੋਲ ਵੀ।
ਫਿਰ ਮੈਂ ਕਿਸੇ ਨੂੰ ਵੰਡਿਆ?
ਮੈਨੂੰ ਕੀ ਪੁੱਛਦਾ ਫਿਰ? ਨਹੀਂ ਨਹੀਂ, ਤੂੰ ਮੈਨੂੰ ਕਹਿਣਾ ਵੀ ਸਟੋਰੀਆਂ ਸੇਵ ਕਰਕੇ ਕਿਹਨੇ ਘੱਲਤੀਆਂ
ਇੰਸਟਾਗ੍ਰਾਮ ਤੇ ਗੱਲ ਕਰਦਾ ਮੈਂ ਤੇਰੀ।
ਇੰਸਟਾਗ੍ਰਾਮ ਤੇ ਤਾਂ ਮੈਨੂੰ ਪਤਾ ਨਹੀਂ। ਮੈਨੂੰ ਇੱਕ ਗੱਲ ਸੁਣ, ਮੈਨੂੰ ਤੂੰ ਸੰਦੀਪ ਦੇ ਨਾਲ ਸੁ- ਸੁੱਤੀ ਨੂੰ ਫੜ ਲਿਆ। ਉਹ ਮੈਨੂੰ ਕਹਿੰਦੀ ਮੈਨੂੰ ਸੰਦੀਪ ਦਾ ਮੈਨੂੰ ਕਿਵੇਂ ਪਤਾ ਲੱਗ ਗਿਆ?
ਉਹ ਯਾਰ ਮੈਂ ਗੱਲ ਕਹੀ ਉਹਨੀ, ਫੇਰ ਬਕਵਾਸ ਕਰੀ ਜਾਂਦੀ ਉਹੀ ਗੱਲਾਂ।
ਉਹ ਉਹ ਫਿਰ ਕਿਉਂ ਕਹਿੰਦੀ ਆ ਮੈਨੂੰ, ਕਹਿੰਦੀ ਉਹ ਕਹਿੰਦਾ, ਉਹ ਕਹਿੰਦੀ ਕਿ ਕਰੈਕਟਰਲੈਸ ਆ, ਉਹ ਕਹਿੰਦਾ ਕਿ ਕਰੈਕਟਰ ਨਹੀਂ ਤੇ ਜੀ ਮੈਨੂੰ ਐਂ ਦੱਸ, ਮੈਂ ਕਰੈਕਟਰਲੈਸ?
ਮੈਂ ਕਹੀ ਉਹਨੀ, ਉਹਨੇ ਤਾਂ ਕਹਿਣਾ ਹੀ ਹੁਣ ਗੁੱਸੇ 'ਚ ਉਹਨੂੰ ਪਤਾ ਨਹੀਂ ਵੀ ਉਹਦੇ ਘਰ ਛੱਡਦਾ। ਮੈਨੂੰ ਇਹ ਦੱਸ ਪਹਿਲਾਂ, ਸਹੀ ਗੱਲ ਦੱਸੋ ਮੈਨੂੰ ਇੱਕ। ਇੱਥੇ ਗੱਲ ਸੁਣਦਾ ਮੇਰੀ ਯਾਰ, ਮੈਂ ਕਹਿਣਾ ਮੈਂ ਕਹਿਣਾ ਮੈਂ ਕੁਛ ਨਹੀਂ, ਮੇਰੀ ਗੱਲ ਸੁਣ, ਨਹੀਂ ਹੈਗੀ ਮੇਰੀ ਗੱਲ ਸੁਣ,
ਮੇਰੀ ਗੱਲ ਦਾ ਜਵਾਬ ਦੇ, ਤੇਰੀਆਂ ਗੱਲਾਂ ਸੁਣ ਰਹੀ ਸੀ ਮੈਂ, ਹੈਗੀ ਆ ਕਰੈਕਟਰਲੈਸ? ਮੇਰੇ ਵਰਗੀ ਕੁੜੀ ਨੀ ਤੈਨੂੰ ਲੱਭਣੀ ਜਿੰਨੀ ਮੈਂ ਤੇਰੇ ਨਾਲ ਖੜੀ ਆ, ਸੁਣ ਗਿਆ?
ਮੇਰੀ ਗੱਲ ਸੁਣ ਲਾ, ਹੁਣ ਗੱਲ ਸੁਣ ਲੈ ਇੱਕ।
ਹਾਂ
ਹੋਰ ਤੈਨੂੰ ਕੀ ਗੱਲਾਂ ਕਰੀਆਂ ਉਹਨੇ? ਕਹਿੰਦੀ ਸਾਡੇ ਨੇ ਕਾਹਦੇ ਵਿੱਚ ਆਉਣੀ ਆ ਤੂੰ, ਇਹ ਗੱਲ ਕਹੀ ਉਹਨੇ?
ਹਾਂ, ਕਹਿੰਦੀ ਸਭ ਕੁਛ ਖਤਮ ਕਰਤਾ, ਮੈਂ ਉਹਨੂੰ ਬਲੈਕ ਲਿਸਟ ਕਰਵਾ ਦੇਣਾ ਤੇ ਐਵੇਂ ਕਹਿੰਦੀ ਕੰਪਲੇਂਟ ਉਹਦੀ ਕੀਤੀ ਹੋਈ ਹੈ ਮੈਂ, ਤੇ ਪੁਲਿਸ ਕਦੇ ਵੀ ਚੱਕ ਸਕਦੀ ਆ ਉਹਨੂੰ।
ਹੋਰ ਕੀ ਕਿਹਾ?
ਕਹਿੰਦੀ ਉਹਨੂੰ ਮੈਂ ਉਹਨੇ ਮੇਰੇ ਨਾਲ ਫਰਾਡ ਕੀਤਾ, ਉਹਨੂੰ ਕਹਿੰਦੀ ਮੈਂ ਦੱਸੂਗੀ। ਤੇ ਤੂੰ ਸਿਮਰਨ ਦੇ ਨਾਲ ਉਦੋਂ ਤੂੰ ਰੂਮ 'ਚ ਜਾ ਕੇ ਆਇਆ ਹੈ, ਉਹਨੂੰ ਉਹਨੂੰ ਕੀ ਕਹਿੰਦਾ ਸੀ?
ਉਹ ਯਾਰ ਉਹ ਤੂੰ ਜਿਹੜੀ ਮੇਰੀ ਗੱਲ ਸੁਣ ਦੱਸਦੀ ਆ।
ਤੂੰ ਕਹਿੰਦਾ ਮੇਰੇ ਤਾਏ ਦੀ ਕੁੜੀ ਹੈ, ਹੈਂ, ਉਹਨੂੰ ਕਹਿ ਤਾ ਮੇਰੇ ਤਾਏ ਦੀ ਕੁੜੀ ਹੈ। ਮੈਂ ਹਰ ਪਾਸੇ ਤੇਰੇ ਨਾਲ ਖੜੀ ਹਾਂ, ਸ਼ਰਮ ਕਰ ਲੈਂਦਾ ਮੈਨੂੰ ਕਰੈਕਟਰਲੈਸ ਦੱਸਣ ਤੋਂ ਪਹਿਲਾਂ ਇੱਕ ਵਾਰੀ।
ਉਹ ਮੇਰੀ ਮੇਰੀ ਇੱਕ ਮਿੰਟ ਗੱਲ ਸੁਣ ਲਾ ਹੁਣ।
ਹਾਂ।
ਹੈਲੋ, ਤੈਨੂੰ ਕੀ ਲੱਗਦਾ ਬਈ ਮਨਜੀਤ ਗੱਲ ਕਰੂਗਾ ਨਹੀਂ?
ਹਾਂ।
ਇਹ ਗੱਲ ਦੱਸ ਮੈਨੂੰ।
ਨਹੀਂ।
ਪੱਕੀ ਨਹੀਂ ਕਰਦੀ?
ਹਾਂ।
ਚੱਲ ਠੀਕ ਹੈ,
ਤੂੰ ਨੀ ਯਾਨੀ ਕਿ ਚੰਗੀ ਕੀਤੀ।
ਮੈਂ ਤਾਂ ਮਰ ਜਾਣਾ ਹੁਣ।
ਤੂੰ ਮੈਨੂੰ ਕਰੈਕਟਰਲੈਸ ਦੱਸ ਕੇ ਚੰਗੀ ਨਹੀਂ ਕੀਤੀ।